ਇਹ ਕਹਿੰਦੇ ਜੀ ਕਿ ਦਿੱਲੀ ਦੇ ਵਿੱਚ ਜਿੰਨੇ ਪਾਕਿਸਤਾਨ ਵਾਲੇ ਉਸ ਸਮੇਂ ਵੰਡ ਦੇ ਸਮੇਂ ਪਾਕਿਸਤਾਨ ਵਾਲੇ ਪਾਸਿਓਂ ਇੱਧਰ ਆਏ, ਉਹਨਾਂ ਪੰਜਾਬੀਆਂ ਦਾ ਵੀ ਅਪਮਾਨ ਹੈ, ਜਿਹੜੇ ਪਹਿਲਾਂ ਤੋਂ ਇੱਥੇ ਵੱਸਦੇ ਨੇ ਉਹਨਾਂ ਪੰਜਾਬੀਆਂ ਦਾ ਵੀ ਅਪਮਾਨ ਹੈ, ਕਿਉਂਕਿ ਉਹਨਾਂ ਨੇ ਤਾਂ ਵੋਟਾਂ ਲੈਣੀਆਂ ਨੇ। ਦਿੱਲੀ ਦਾ ਇਹ ਰਵੱਈਆ ਕਿ ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਕੀ ਕਰਦੀਆਂ, ਪੰਜਾਬ ਦੇ ਲੋਕ ਦਿੱਲੀ 'ਚ ਕੀ ਕਰਦੇ ਨੇ, ਇਹ ਬਿਲਕੁਲ ਅਫਸੋਸਜਨਕ ਹੈ। ਜਦੋਂ ਤੁਹਾਡੀ ਸਰਕਾਰ ਦੀਆਂ ਗੱਡੀਆਂ ਤੇ ਉੱਥੇ ਸਵਾਲ ਆਇਆ ਤਾਂ ਤੁਸੀਂ ਰਿਐਕਟ ਕੀਤਾ, ਜਦੋਂ aamadmiparty ਦੀ ਵੋਟ ਵਾਲੀ ਮਸਲੇ ਦੇ ਉੱਤੇ ਸਵਾਲ ਹੈ ਤਾਂ ਤੁਸੀਂ ਰਿਐਕਟ ਕੀਤਾ, ਜਦੋਂ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਤਾਂ ਤੁਸੀਂ ਰਿਐਕਟ ਨਹੀਂ ਕੀਤਾ। ਉੱਥੇ ਜਿਹੜੇ ਆਮ ਲੋਕ ਵੀ ਆਪਣੇ ਕੰਮਾਂ ਕਾਰਾਂ ਲਈ ਵੀ ਦਿੱਲੀ ਜਾ ਰਹੇ ਨੇ, ਆਪਣੀਆਂ ਗੱਡੀਆਂ ਕਾਰਾਂ ਰਾਹੀਂ ਦਿੱਲੀ ਜਾ ਰਹੇ ਨੇ, ਹੁਣ ਉਹਨਾਂ ਦੀਆਂ ਗੱਡੀਆਂ ਵੀ ਪੀਬੀ ਵਾਲੀਆਂ, bjp ਕੀ ਸੁਨੇਹਾ ਦੇਣਾ ਚਾਹੁੰਦੀ ਕਿ ਪੀਬੀ ਨੰਬਰ ਦਾ ਮਤਲਬ ਅੱਤਵਾਦ ਹੈ, ਪੀਬੀ ਦਾ ਮਤਲਬ ਖਤਰਨਾਕ ਹੈ? ਇਹ ਜਨਾਬ ਇੱਕ ਉਹ ਮੁੱਖ ਮੰਤਰੀ ਦਾ ਮੁੰਡਾ ਬੋਲ ਰਿਹਾ ਜਿਹੜਾ ਪਿਛੋਕੜ ਪੰਜਾਬੀ ਰਿਹਾ। Globalpunjabtv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਦਿੱਲੀ ਵਿਧਾਨ ਸਭਾ ਚੋਣਾਂ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਅਰਵਿੰਦ kejriwal ਹੋਰਾਂ ਦਾ ਵਿਧਾਨ ਸਭਾ ਹਲਕਾ ਤੇ ਉੱਥੋਂ ਅਰਵਿੰਦ kejriwal ਦੇ ਸਾਹਮਣੇ ਦੋ ਸਾਬਕਾ ਮੁੱਖ ਮੰਤਰੀਆਂ ਦੇ ਮੁੰਡੇ ਮੈਦਾਨ 'ਚ ਨੇ। ਇੱਕ ਪਾਸੇ congress ਦੀ ਮੁੱਖ ਮੰਤਰੀ ਰਹੀ ਸ਼ੀਲਾ ਦੀਕਸ਼ਤ ਦਾ ਮੁੰਡਾ ਅਰਵਿੰਦ kejriwal ਸਾਹਮਣੇ congress ਵੱਲੋਂ ਉਮੀਦਵਾਰ ਹੈ, ਦੂਸਰੇ ਪਾਸੇ ਭਾਜਪਾ ਵੱਲੋਂ ਮੁੱਖ ਮੰਤਰੀ ਰਹੇ ਸਾਹਿਬ ਸਿੰਘ ਵਰਮਾ, ਉਹਨਾਂ ਦਾ ਮੁੰਡਾ ਕਹਿੰਦੇ ਜੀ ਉਹ ਵੀ ਸਾਹਮਣੇ ਹੈ। ਹੁਣ ਸਾਹਿਬ ਸਿੰਘ ਵਰਮਾ ਹੋਰਾਂ ਦਾ ਮੁੰਡਾ ਪ੍ਰਵੇਸ਼ ਵਰਮਾ ਪੰਜਾਬੀਆਂ ਦੀਆਂ ਗੱਡੀਆਂ ਨੂੰ ਦੇਖ ਕੇ ਬਹੁਤ ਤਲਖ ਹੋ ਗਿਆ ਤੇ ਆਪੇ ਤੋਂ ਬਾਹਰ ਹੋ ਗਿਆ। ਅਜਿਹਾ ਬਿਆਨ ਦਿੱਤਾ, ਕਹਿੰਦਾ ਦਿੱਲੀ ਦੇ ਵਿੱਚ ਪੰਜਾਬ ਦੀਆਂ ਗੱਡੀਆਂ ਘੁੰਮ ਰਹੀਆਂ ਨੇ ਜੀ, ਕੁਝ ਵੀ ਵਾਪਰ ਸਕਦਾ, 26 ਜਨਵਰੀ ਹੈ ਜੀ, ਸੁਰੱਖਿਆ ਦਾ ਮਸਲਾ ਹੈ। ਮਤਲਬ ਪੰਜਾਬ ਦੀ ਹਰ ਗੱਡੀ ਨੂੰ, ਪੀਬੀ ਨੰਬਰ ਵਾਲੀ ਹਰ ਗੱਡੀ ਨੂੰ ਉਸਨੇ ਅੱਤਵਾਦ ਕਰਾਰ ਦਿੱਤਾ। ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਪੰਜਾਬ ਦੀ ਸਾਰੀ ਸਰਕਾਰ ਤਾਂ ਗਈ ਹੋਈ ਹੈ, ਜਿਹਨੂੰ ਲੈ ਕੇ ਸਵਾਲ ਪਹਿਲਾਂ ਵੀ ਉੱਠ ਰਹੇ ਨੇ ਕਿ ਸਾਰੀ ਸਰਕਾਰ ਹੀ ਉੱਥੇ ਬਿਠਾਤੀ। ਇੱਥੋਂ ਤੱਕ ਕਿ congress ਦੇ ਵੀ ਵੱਡੇ ਲੀਡਰ ਉੱਥੇ ਗਏ ਹੋਏ ਨੇ, ਭਾਜਪਾ ਦੇ ਵੀ ਕਈ ਲੀਡਰ ਉੱਥੇ ਨੇ, ਔਰ ਹਰੇਕ ਦੀ ਗੱਡੀ ਪੰਜਾਬ ਵਾਲੀ ਆ, ਨਾਲ ਇੱਕ ਅੱਧੀ ਰਿਸ਼ਤੇਦਾਰਾਂ ਵਾਲੀ ਗੱਡੀ ਆ, ਅਮਲਾ ਫਾਲਾ ਸੁਰੱਖਿਆ, ਤੇ aamadmiparty ਤਾਂ ਚਲੋ ਵੱਡੀ ਗਿਣਤੀ 'ਚ ਉੱਥੇ ਬੈਠੀ। ਸੋ ਉਹ ਸਾਰੇ ਵਰਤਾਰੇ ਤੇ ਰਾਜਨੀਤਿਕ ਤੰਜ ਕਰਨ ਦੇ ਚੱਕਰ ਦੇ ਵਿੱਚ ਸਾਹਿਬ ਸਿੰਘ ਵਰਮਾ ਹੋਰਾਂ ਦਾ ਮੁੰਡਾ ਪ੍ਰਵੇਸ਼ ਵਰਮਾ ਅਜਿਹੀ ਟਿੱਪਣੀ ਕਰ ਗਿਆ ਜਿਸ ਨੇ ਇੱਕ ਨਵਾਂ ਸਵਾਲ ਖੜਾ ਕਰ ਦਿੱਤਾ।
ਇਹ ਸਵਾਲ ਇੱਕ ਨਵਾਂ ਫਿਕਰ ਪੈਦਾ ਕਰ ਰਿਹਾ ਹੈ। ਕੀ ਸਾਹਿਬ ਸਿੰਘ ਵਰਮਾ ਨੇ ਪੰਜਾਬੀਪਣ ਤਿਆਗ ਦਿੱਤਾ? ਕੀ ਉਹਨਾਂ ਦੇ ਮੁੰਡੇ ਨੇ ਇਹ ਮੰਨ ਲਿਆ ਕਿ ਉਹ ਪੰਜਾਬੀ ਨਹੀਂ ਹੈ? ਜਿਹੜਾ ਖੁਦ ਪੰਜਾਬੀ ਰਿਹਾ ਹੋਵੇ, ਜਿਹੜਾ ਖੁਦ ਪੰਜਾਬੀ ਪਰਿਵਾਰ ਚੋਂ ਹੋਵੇ, ਪੰਜਾਬੀ ਹੋਣ ਦੇ ਨਾਤੇ ਮੁੱਖ ਮੰਤਰੀ ਦਾ ਅਹੁਦਾ ਮਿਲਿਆ ਹੋਵੇ, ਉਹਦਾ ਮੁੰਡਾ ਹੁਣ ਅਜਿਹੀ ਭਾਸ਼ਾ ਬੋਲੇ, ਇਹ ਬਹੁਤ ਮੰਦਭਾਗਾ। ਰਾਜਨੀਤੀ 'ਚ ਇਸ ਕਦਰ ਦੀ ਗਿਰਾਵਟ ਕਿ ਤੁਸੀਂ ਆਪਣੀ ਬੋਲੀ, ਆਪਣੇ ਪਿਛੋਕੜ ਤੋਂ ਮੂੰਹ ਫੇਰੋ। ਚਲੋ, ਇਸ ਮਸਲੇ ਤੇ ਅਰਵਿੰਦ kejriwal ਦੱਬ ਕੇ ਰਾਜਨੀਤੀ ਕਰ ਰਹੇ ਨੇ। ਹੁਣ kejriwal ਕਹਿੰਦੇ ਜੀ ਇਹ ਤਾਂ ਪੰਜਾਬੀਆਂ ਦਾ ਅਪਮਾਨ ਹੈ। ਇਹ ਕਹਿੰਦੇ ਜੀ ਕਿ ਦਿੱਲੀ ਦੇ ਵਿੱਚ ਜਿੰਨੇ ਪਾਕਿਸਤਾਨ ਵਾਲੇ ਉਸ ਸਮੇਂ ਵੰਡ ਦੇ ਸਮੇਂ ਪਾਕਿਸਤਾਨ ਵਾਲੇ ਪਾਸਿਓਂ ਇੱਧਰ ਆਏ, ਉਹਨਾਂ ਪੰਜਾਬੀਆਂ ਦਾ ਵੀ ਅਪਮਾਨ ਹੈ, ਜਿਹੜੇ ਪਹਿਲਾਂ ਤੋਂ ਇੱਥੇ ਵੱਸਦੇ ਨੇ ਉਹਨਾਂ ਪੰਜਾਬੀਆਂ ਦਾ ਵੀ ਅਪਮਾਨ ਹੈ, ਕਿਉਂਕਿ ਉਹਨਾਂ ਨੇ ਤਾਂ ਵੋਟਾਂ ਲੈਣੀਆਂ ਨੇ। ਪਰ ਮੈਂ ਮੁੱਖ ਮੰਤਰੀ ਸਾਹਿਬ bhagwantmann ਹੋਰਾਂ ਦਾ ਬਿਆਨ ਵੀ ਸੁਣ ਦੇਖ ਰਿਹਾ ਸੀ, ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਅਫਸੋਸਜਨਕ ਹੈ। ਬਿਲਕੁਲ ਜਨਾਬ, ਇਹ ਅਫਸੋਸਜਨਕ ਹੈ। ਦਿੱਲੀ ਦਾ ਇਹ ਰਵੱਈਆ ਕਿ ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਕੀ ਕਰਦੀਆਂ, ਪੰਜਾਬ ਦੇ ਲੋਕ ਦਿੱਲੀ 'ਚ ਕੀ ਕਰਦੇ ਨੇ, ਇਹ ਬਿਲਕੁਲ ਅਫਸੋਸਜਨਕ ਹੈ। ਪਰ ਮੁੱਖ ਮੰਤਰੀ ਸਾਹਿਬ, ਜਦੋਂ ਤੁਹਾਡੀਆਂ ਗੱਡੀਆਂ ਤੇ ਸਵਾਲ ਆਇਆ, ਜਦੋਂ ਤੁਹਾਡੀ ਸਰਕਾਰ ਦੀਆਂ ਗੱਡੀਆਂ ਤੇ ਉੱਥੇ ਸਵਾਲ ਆਇਆ, ਤਾਂ ਤੁਸੀਂ ਰਿਐਕਟ ਕੀਤਾ। ਜਦੋਂ aamadmiparty ਦੀ ਵੋਟ ਵਾਲੀ ਮਸਲੇ ਦੇ ਉੱਤੇ ਸਵਾਲ ਹੈ ਤਾਂ ਤੁਸੀਂ ਰਿਐਕਟ ਕੀਤਾ। ਜਦੋਂ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਤਾਂ ਤੁਸੀਂ ਰਿਐਕਟ ਨਹੀਂ ਕੀਤਾ। ਤਾਂ ਤੁਸੀਂ ਨਹੀਂ ਕਿਹਾ ਕਿ ਹਾਂ ਇਹਨਾਂ ਨੂੰ ਦਿੱਲੀ ਜਾਣ ਤੋਂ। ਜਾਂ ਜਦੋਂ ਇਹ ਸਾਰੇ ਵਰਤਾਰੇ ਦੇ ਵਿੱਚ ਉੱਥੇ ਜਿਹੜੇ ਆਮ ਲੋਕ ਵੀ ਆਪਣੇ ਕੰਮਾਂ ਕਾਰਾਂ ਲਈ ਵੀ ਦਿੱਲੀ ਜਾ ਰਹੇ ਨੇ, ਆਪਣੀਆਂ ਗੱਡੀਆਂ ਕਾਰਾਂ ਰਾਹੀਂ ਦਿੱਲੀ ਜਾ ਰਹੇ ਨੇ, ਹੁਣ ਉਹਨਾਂ ਦੀਆਂ ਗੱਡੀਆਂ ਵੀ ਪੀਬੀ ਵਾਲੀਆਂ, bjp ਕੀ ਸੁਨੇਹਾ ਦੇਣਾ ਚਾਹੁੰਦੀ ਹੈ, ਕੀ ਕਹਿਣਾ ਚਾਹੁੰਦੀ ਹੈ ਕਿ ਪੀਬੀ ਨੰਬਰ ਦਾ ਮਤਲਬ ਅੱਤਵਾਦ ਹੈ, ਪੀਬੀ ਦਾ ਮਤਲਬ ਖਤਰਨਾਕ ਹੈ? ਇਹ ਜਨਾਬ ਇੱਕ ਉਹ ਮੁੱਖ ਮੰਤਰੀ ਦਾ ਮੁੰਡਾ ਬੋਲ ਰਿਹਾ ਜਿਹੜਾ ਪਿਛੋਕੜ ਪੰਜਾਬੀ ਰਿਹਾ ਹੋਵੇ, ਔਰ ਉਸਨੇ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਸਿੱਧੀ ਗਾਲ ਦਿੱਤੀ ਹੈ। ਹੁਣ ਇੱਥੇ ਪਾਈ ਜਾਇਓ ਵੰਡੀਆਂ ਸਿੱਖ ਹਿੰਦੂ ਵਾਲੀਆਂ ਕਿ ਜੀ ਇਹ ਸਿੱਖਾਂ ਨੂੰ ਕਿਹਾ ਕਿ ਹਿੰਦੂਆਂ ਨੂੰ ਕਿਹਾ, ਨਹੀਂ ਜੀ ਹਿੰਦੂ ਨੇ ਕਿਹਾ ਕਿ ਸਿੱਖਾਂ ਨੂੰ ਕਿਹਾ, ਪਰ ਸਵਾਲ ਇਹ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਲੈ ਕੇ ਹੈ। ਮੈਂ ਇਸੇ ਦੀ ਪੜਚੋਲ 'ਚ ਜਦੋਂ ਅਗਾਂਹ ਵਧਿਆ ਤਾਂ ਮੈਂ ਦੇਖਦਾ ਦਿੱਲੀ ਦੇ ਪਹਿਲੇ ਸਿੱਖ ਮੁੱਖ ਮੰਤਰੀ ਵੀ ਪੰਜਾਬ ਚੋਂ ਨੇ, ਪੰਜਾਬ ਪਿਛੋਕੜ ਚੋਂ ਨੇ ਸਿੱਖ ਮੁੱਖ ਮੰਤਰੀ। ਇਹ ਤੋਂ ਬਿਨਾਂ ਵੀ 4 ਮੁੱਖ ਮੰਤਰੀ ਹੋਰ ਪੰਜਾਬੀ ਪਿਛੋਕੜ ਚੋਂ ਬਣੇ ਨੇ। ਦਿੱਲੀ ਨੂੰ 5 ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ ਮਿਲੇ ਨੇ। ਤੇ kejriwal ਦੀ ਸਰਕਾਰ ਤੋਂ ਪਹਿਲਾਂ ਦਿੱਲੀ 'ਚ ਕੋਈ ਅਜਿਹੀ ਸਰਕਾਰ ਨਹੀਂ ਬਣੀ ਜਿਹ 'ਚ ਪੰਜਾਬੀਆਂ ਦਾ ਦਬਦਬਾ, ਕੈਬਨਿਟ ਦੇ ਵਿੱਚ ਪੰਜਾਬੀਆਂ ਲਈ ਥਾਂ ਨਾ ਹੋਵੇ।
ਤੇ kejriwal ਤੋਂ ਬਾਅਦ ਪੰਜਾਬੀਆਂ ਦੀ ਵਿਧਾਨ ਸਭਾ 'ਚ ਵੀ ਗਿਣਤੀ ਘਟ ਗਈ ਤੇ ਸਾਡੀ ਉੱਥੇ ਕੈਬਨਿਟ ਦੇ ਵਿੱਚ ਐਂਟਰੀ ਵੀ ਬੰਦ ਹੋ ਗਈ ਇੱਕ ਤਰ੍ਹਾਂ ਨਾਲ। ਹੁਣ ਕੌਣ ਜ਼ਿੰਮੇਵਾਰ ਹੈ ਜਨਾਬ? ਇੱਕ ਪਾਸੇ bjp ਦਾ ਇੱਕ ਲੀਡਰ ਜਿਹੜਾ ਮੌਜੂਦਾ ਮੁੱਖ ਮੰਤਰੀ ਦੇ ਸਾਹਮਣੇ ਉਮੀਦਵਾਰ ਹੈ, ਉਹਦੀ ਇਹ ਭਾਸ਼ਾ ਤੇ ਬੋਲ ਨੇ। ਦੂਸਰੇ ਪਾਸੇ ਉਹ ਪਾਰਟੀ ਜਿਹੜੀ ਅੱਜ ਪੰਜਾਬੀਆਂ ਦੇ ਨਾਂ ਤੇ ਵੋਟ ਕੈਸ਼ ਕਰਨਾ ਚਾਹੁੰਦੀ ਹੈ ਹੁਣ, ਉਸ ਦਾ ਇਹ ਨਜ਼ਰੀਆ। ਚਲੋ ਮੈਂ ਇਸੇ ਤੱਥਾਂ ਨੂੰ ਸੱਚਾਂ ਨੂੰ ਲੱਭਦਿਆਂ ਲੱਭਦਿਆਂ BBC ਦੀ ਇੱਕ ਰਿਪੋਰਟ ਤੇ ਗਿਆ। ਸਰਬਜੀਤ ਸਿੰਘ ਧਾਲੀਵਾਲ ਹੋਰੀ ਸਾਡੇ ਮਿੱਤਰ ਵੀ ਨੇ ਤੇ BBC ਦੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੀ ਇੱਕ ਰਿਪੋਰਟ ਹੈ। ਉਹ ਕਹਿੰਦੀ ਕਿ ਉਹ ਭਾਜਪਾ ਦਾ ਲੀਡਰ ਅੱਜ ਬਿਆਨ ਦੇ ਰਿਹਾ ਹੈ ਜਿਹਦਾ ਮੌਜੂਦਾ ਪ੍ਰਧਾਨ ਵੀ ਪੰਜਾਬੀ ਹੈ। ਬਿਲਕੁਲ ਜੀ, ਵਰਿੰਦਰ ਸਚਦੇਵਾ ਪੰਜਾਬੀ ਪਿਛੋਕੜ ਤੋਂ ਹੈ। ਦਿੱਲੀ ਦੇ ਵਿੱਚ ਇੱਕੋ ਇੱਕ ਹੁਣ ਪ੍ਰਧਾਨ ਹੈ ਜਿਹੜਾ ਪੰਜਾਬੀ ਹੈ, ਉਹ ਭਾਜਪਾ ਦਾ, ਤੇ ਤਾਂ ਵੀ ਉਹ ਪੰਜਾਬੀਆਂ ਪ੍ਰਤੀ ਤੇ ਬੋਲ ਜਿਹੜਾ ਬੰਦਾ ਰਿਹਾ ਉਹ ਵੀ ਪੰਜਾਬੀ। ਮੈਂ ਇਸੇ ਗੱਲ ਨੂੰ ਅੱਗੇ ਤੋਰਿਆ। ਕਹਿੰਦੇ ਜੀ ਦਿੱਲੀ ਭਾਰਤ ਦਾ ਕਹਿਣ ਨੂੰ ਤਾਂ ਦਿਲ ਹੈ, ਪਰ ਇੱਥੋਂ ਦੀ ਪੰਜਾਬੀ ਵਸੋਂ ਦੀ ਕਿਸੇ ਸਮੇਂ ਸਿਆਸੀ, ਸਮਾਜਿਕ ਤੇ ਧਾਰਮਿਕ ਹਲਕਿਆਂ 'ਚ ਅਹਿਮ ਭੂਮਿਕਾ ਰਹੀ ਹੈ। ਜਦੋਂ ਪਿਛੋਕੜ ਦੇਖਦੇ ਹਾਂ ਤਾਂ ਦਿੱਲੀ ਦੀ ਸਿਆਸਤ ਦੇ ਵਿੱਚ, ਦਿੱਲੀ ਦੀ ਧਾਰਮਿਕ ਮਸਲਿਆਂ 'ਚ, ਸਮਾਜਿਕ ਮਸਲਿਆਂ 'ਚ ਪੰਜਾਬੀ ਮੂਹਰਲੀ ਕਤਾਰ 'ਚ ਰਿਹਾ। ਵੱਡੇ ਵੱਡੇ ਕਾਰੋਬਾਰਾਂ ਤੋਂ ਇਲਾਵਾ ਪੰਜਾਬੀ ਭਾਈਚਾਰਾ ਸਿਆਸੀ ਤੌਰ ਤੇ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੁੱਢਲੀ ਕਤਾਰ 'ਚ ਰਿਹਾ, ਵੱਡਾ ਆਧਾਰ ਰੱਖਿਆ। ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਤੋਂ ਇਲਾਵਾ ਕੈਬਨਿਟ ਮੰਤਰੀਆਂ ਦੇ ਅਹੁਦਿਆਂ ਤੱਕ ਪੰਜਾਬੀ ਭਾਈਚਾਰੇ ਦਾ ਪੂਰਾ ਦਬਦਬਾ ਤੇ ਕਬਜ਼ਾ ਰਿਹਾ। ਪਰ ਪਿਛਲੇ ਸਾਲਾਂ ਦੌਰਾਨ ਰਾਜਸੀ ਪਾਰਟੀਆਂ ਦੇ ਰੁਝਾਨਾਂ ਨੂੰ ਵੇਖਦਿਆਂ ਹੋਇਆਂ ਇਸ ਭਾਈਚਾਰੇ ਦੀ ਸਿਆਸੀ ਤੌਰ ਉੱਤੇ ਪਕੜ ਢਿੱਲੀ ਹੁੰਦੀ ਜਾ ਰਹੀ। ਪੰਜਾਬੀ ਭਾਈਚਾਰੇ ਦੀ ਪਕੜ ਦਿੱਲੀ ਦੀ ਸਿਆਸਤ ਤੋਂ ਹੁਣ ਮਨਫੀ ਵਰਗੀ ਹੁੰਦੀ ਜਾ ਰਹੀ ਹੈ। 2015 ਤੋਂ ਬਾਅਦ ਕੋਈ ਵੀ ਪੰਜਾਬੀ ਜਾਂ ਸਿੱਖ ਕੈਬਨਿਟ ਮੰਤਰੀ ਦਾ ਅਹੁਦਾ ਵੀ ਹਾਸਲ ਨਹੀਂ ਕਰ ਸਕਿਆ। ਹੁਣ 2015 ਤੋਂ ਬਾਅਦ, 2015 ਤੋਂ ਕਿਹਦੀ ਸਰਕਾਰ ਚੱਲੀ ਆਉਂਦੀ ਹੈ? ਅਰਵਿੰਦ kejriwal। ਤੇ ਅਰਵਿੰਦ kejriwal ਦੀ ਸਰਕਾਰ ਦੇ ਵਿੱਚ ਕੋਈ ਵੀ ਪੰਜਾਬੀ, ਨਾ ਕੋਈ ਸਿੱਖ ਭਾਈਚਾਰੇ ਚੋਂ ਕਿਸੇ ਨੂੰ ਨੁਮਾਇੰਦਗੀ ਮਿਲੀ ਤੇ ਨਾ ਕਿਸੇ ਪੰਜਾਬੀ ਪੂਰੇ ਭਾਈਚਾਰੇ ਚੋਂ ਕਿਸੇ ਨੂੰ ਨੁਮਾਇੰਦਗੀ ਮਿਲੀ। ਦੋਏ ਭਾਈ ਸਮੁੱਚੇ ਤੌਰ ਦੇ ਉੱਤੇ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਮਨਫੀ ਕੀਤਾ ਤੇ ਸਿੱਖ ਭਾਈਚਾਰੇ ਨੂੰ ਵੀ। ਸੋ ਇੱਕ ਨੂੰ ਵੀ ਕਹਿੰਦੇ kejriwal ਨੇ ਕੈਬਨਿਟ ਦੇ ਵਿੱਚ ਸ਼ਾਮਲ ਨਹੀਂ ਕੀਤਾ। ਦਿੱਲੀ ਦੀ ਸਿਆਸਤ ਉੱਤੇ ਕਿਸੇ ਸਮੇਂ ਪੰਜਾਬੀਆਂ ਦੀ ਚੜ੍ਹਾਈ ਰਹੀ ਆ, ਦਬਦਬਾ ਰਿਹਾ। ਕਹਿੰਦੇ ਕਿ ਕੋਈ ਵੀ ਆਵੇ, ਕਿਸੇ ਦੀ ਵੀ ਸਰਕਾਰ ਆਵੇ, ਪਰ ਪੰਜਾਬੀਆਂ ਦੀ ਪਕੜ ਦਿੱਲੀ ਦੀ ਸਿਆਸਤ ਇਸ ਕਦਰ ਰਹੀ ਆ ਕਿ ਉੱਥੋਂ ਦੀ ਦੇਸ਼ ਦੀ ਪ੍ਰਧਾਨ ਮੰਤਰੀ ਵੀ ਸਿੱਖ ਭਾਈਚਾਰੇ ਦੀ, ਪੰਜਾਬੀਆਂ ਦੀ ਸਲਾਹ ਲੈਂਦੀ ਹੁੰਦੀ ਸੀ ਕਿ ਤੁਹਾਡੇ ਕਿਹੜੇ ਮਸਲੇ ਆ ਜੀ ਦੱਸੋ। ਪੰਜ ਆਗੂ ਅਜਿਹੇ ਨੇ ਜਿਹੜੇ ਪੰਜਾਬੀ ਪਿਛੋਕੜ ਦੇ ਨੇ ਤੇ ਦਿੱਲੀ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਪਹੁੰਚੇ ਨੇ। ਗੁਰਮੁਖ ਸਿੰਘ, ਗੁਰਮੁਖ ਨਿਹਾਲ ਸਿੰਘ, ਇਹ ਉਹ ਸਿੱਖ ਨੇ ਜਿਨ੍ਹਾਂ ਨੇ ਬਤੌਰ ਦਿੱਲੀ ਦੇ ਮੁੱਖ ਮੰਤਰੀ ਦੀ ਸੇਵਾ ਕੀਤੀ ਹੈ। ਸਰਦਾਰ ਗੁਰਮੁਖ ਨਿਹਾਲ ਸਿੰਘ ਵਾਲਾ, ਫਿਰ ਇਸੇ ਤਰ੍ਹਾਂ ਮਦਨ ਲਾਲ ਖੁਰਾਣਾ, ਫਿਰ ਇਸੇ ਤਰ੍ਹਾਂ ਸਾਹਿਬ ਸਿੰਘ ਵਰਮਾ ਜਿਹਦਾ ਮੁੰਡਾ ਅੱਜ ਪੰਜਾਬੀਆਂ ਨੂੰ ਅੱਤਵਾਦੀ ਕਹਿ ਰਿਹਾ ਆਪਣੀਆਂ ਵੋਟਾਂ ਦੇ ਲਈ ਸਿਰਫ।
ਫਿਰ ਸ਼ੀਲਾ ਦੀਕਸ਼ਤ, ਫਿਰ ਸੁਸ਼ਮਾ ਸਵਰਾਜ, ਇਹ ਦਿੱਲੀ ਦੇ ਮੁੱਖ ਮੰਤਰੀ ਰਹੇ ਨੇ। ਇਹ ਪੰਜ ਉਹ ਨੇ ਜਿਹੜੇ ਪੰਜਾਬੀ ਨੇ। ਤਿੰਨ ਪੰਜਾਬੀ ਭਾਜਪਾ ਨਾਲ ਸੰਬੰਧਿਤ ਮੁੱਖ ਮੰਤਰੀ ਬਣੇ ਨੇ। ਹੁਣ ਕੀ ਜਿਹੜਾ ਪ੍ਰਵੇਸ਼ ਵਰਮਾ ਹੈ, ਇਹ ਆਪਣੇ ਪਿਓ ਨੂੰ ਵੀ ਗਾਲ ਕੱਢ ਰਿਹਾ ਫਿਰ? ਦੇ ਦੇਵੇ ਜਵਾਬ ਇਸ ਗੱਲ ਦਾ, ਕਹਿ ਦੇਵੇ ਕਿ ਮੈਂ ਪੰਜਾਬੀ ਨਹੀਂ ਹਾਂ। ਤਿੰਨ ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ ਸਿਰਫ bjp ਦੇ ਪਾਲੇ ਚੋਂ ਬਣੇ ਨੇ, ਮਦਨ ਲਾਲ ਖੁਰਾਣਾ, ਸਾਹਿਬ ਸਿੰਘ ਵਰਮਾ ਤੇ ਸੁਸ਼ਮਾ ਸਵਰਾਜ। ਦੋ ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ congress ਚੋਂ ਬਣੇ ਨੇ, ਜਿਨ੍ਹਾਂ ਚੋਂ ਇੱਕ ਸਿੱਖ ਵੀ ਹੈ, ਗੁਰਮੁਖ ਨਿਆਲ ਸਿੰਘ ਵਾਲਾ ਤੇ ਸ਼ੀਲਾ ਦੀਕਸ਼ਤ। ਇਹ ਦੋ congress ਦੇ ਪਿਛੋਕੜ ਵਾਲੇ ਨੇ। ਇਸ ਤੋਂ ਇਲਾਵਾ HKL ਭਗਤ, ਜਗਪ੍ਰਵੇਸ਼ ਚੰਦਰ, ਵਿਜੇ ਕੁਮਾਰ ਮਲਹੋਤਰਾ, ਕੇਦਾਰਨਾਥ ਸਾਹਨੀ, ਇਹ ਵੀ ਕਈ ਵੱਡੇ ਲੀਡਰ ਨੇ ਜਿਹੜੇ ਪੰਜਾਬੀ ਭਾਈਚਾਰੇ ਦੇ ਨਾਤੇ ਉੱਥੇ ਨੁਮਾਇੰਦਗੀ ਕਰਦੇ ਰਹੇ ਨੇ। ਦਿੱਲੀ ਵਿਧਾਨ ਸਭਾ ਚੋਣਾਂ ਦੇ ਅੰਕੜੇ ਦੱਸਦੇ ਨੇ ਕਿ 1993 ਦੇ ਵਿੱਚ ਪੰਜਾਬੀ ਭਾਈਚਾਰੇ ਤੋਂ 15 ਐਮਐਲਏ ਸੀ ਦਿੱਲੀ ਦੇ ਵਿੱਚ। 1993 ਚ ਦਿੱਲੀ ਦੀ ਵਿਧਾਨ ਸਭਾ ਚ 15 ਐਮਐਲਏ ਪੰਜਾਬੀ ਭਾਈਚਾਰੇ ਦੇ ਸੀ, ਜਿਨ੍ਹਾਂ ਚ HS ਬੱਲੀ, ਅਜੇ ਮਾਕਨ, ਜਗਦੀਸ਼ ਮੁਖੀ, ਡਾਕਟਰ AK Walia, Mahinder Singh, Ram ਭੱਜ, ਇਹ ਪੰਜਾਬੀ ਨਾਮ ਨੇ। ਫਿਰ ਇਹ ਤੋਂ ਬਾਅਦ 1998 ਆ ਗਿਆ। 1998 ਚ ਪੰਜਾਬੀ ਭਾਈਚਾਰੇ ਦੀ ਦਿੱਲੀ ਦੀ ਵਿਧਾਨ ਸਭਾ ਚ ਗਿਣਤੀ ਵੱਧ ਕੇ 20 ਹੋ ਗਈ। ਸੁਭਾਸ਼ ਚੋਪੜਾ, ਅੰਜਲੀ ਰਾਏ, ਅਜੇ ਮਾਕਨ ਦੀ ਭੂਆ ਅਰਵਿੰਦਰ ਲਵਲੀ, ਹੈ ਨਾ, ਕਿਰਨ ਬਾਲੀਆ, ਰਮਾਕਾਂਤ ਗੋਸਵਾਮੀ, ਇਹ ਨਾਮ ਚਰਚਾ ਚ ਰਹੇ। 20 ਗਿਣਤੀ ਹੋ ਗਈ ਸਾਡੀ ਪੰਜਾਬੀਆਂ ਦੀ। ਫਿਰ 2003 ਚ ਦਿੱਲੀ ਦੀਆਂ ਵਿਧਾਨ ਸਭਾ ਚ 17 ਫਿਰ ਪੰਜਾਬੀ ਪਿਛੋਕੜ ਵਾਲੇ ਐਮਐਲਏ ਪਹੁੰਚੇ। 2008 ਦੇ ਵਿੱਚ ਇਹ ਗਿਣਤੀ ਘਟ ਕੇ 13 ਹੋ ਗਈ ਤੇ 2008 ਤੋਂ ਇਹ ਗਿਣਤੀ ਘਟਣ ਦੀ ਪ੍ਰਕਿਰਿਆ ਅੱਜ ਇਸ ਸਥਿਤੀ ਚ ਆ ਗਈ ਕਿ ਪੰਜਾਬੀ ਲੱਭਣੇ ਪੈਂਦੇ ਆ ਕਿੰਨੇ ਕੁ। 2008 ਚ 13 ਪੰਜਾਬੀਆਂ ਨੂੰ ਜਿੱਤ ਮਿਲੀ। ਇਸ ਤੋਂ ਬਾਅਦ ਪੰਜਾਬੀ ਵਿਧਾਇਕਾਂ ਦੀ ਗਿਣਤੀ ਵਿੱਚ ਲਗਾਤਾਰ ਖੜੋਤ ਆਉਂਦੀ ਗਈ। ਰਾਜਨੀਤੀ ਵਿੱਚ ਵੱਡਾ ਉਲਟ ਫੇਰ 2013 ਦੀਆਂ ਵਿਧਾਨ ਸਭਾ ਚੋਣਾਂ 'ਚ ਅਰਵਿੰਦ kejriwal ਦੀ ਸਿਆਸਤ ਵਿੱਚ ਐਂਟਰੀ ਤੋਂ ਬਾਅਦ ਹੋਇਆ। ਇਸ ਵਾਰ ਵੀ aamadmiparty, congress ਅਤੇ ਭਾਜਪਾ ਨਾਲ ਸੰਬੰਧਿਤ ਪੰਜਾਬੀ ਪਿਛੋਕੜ ਵਾਲੇ 13 ਉਮੀਦਵਾਰਾਂ ਨੂੰ ਜਿੱਤ ਮਿਲੀ। ਪਰ ਇਸ ਤੋਂ ਬਾਅਦ, ਮਤਲਬ ਇਹ 2000 ਆਪਾਂ 8 ਦੀ ਗੱਲ ਕਰ ਰਹੇ ਹਾਂ, 13 ਬੰਦਿਆਂ ਨੂੰ ਜਿੱਤ ਮਿਲੀ। ਇਸ ਤੋਂ ਬਾਅਦ ਪੰਜਾਬੀ ਵਿਧਾਇਕਾਂ ਦੀ ਗਿਣਤੀ ਲਗਾਤਾਰ ਗਿਰਾਵਟ ਆਉਂਦੀ ਰਹੀ। 2015 ਚ ਪੰਜਾਬੀ ਭਾਈਚਾਰੇ ਦੇ ਸਿਰਫ 9 ਐਮਐਲਏ ਰਹਿ ਗਏ। 2015 ਚ ਸਿਰਫ 9 ਐਮਐਲਏ ਤੇ ਕੈਬਨਿਟ ਦੇ ਵਿੱਚ ਇੱਕ ਵੀ ਨਹੀਂ। ਜੇਕਰ 2020 ਦੀਆਂ ਦਿੱਲੀ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ 70 ਮੈਂਬਰੀ ਦਿੱਲੀ ਵਿਧਾਨ ਸਭਾ 'ਚ ਸਿਰਫ 6 ਪੰਜਾਬੀ ਨੇ ਜਿੱਤ ਹਾਸਲ ਕੀਤੀ 2020 ਦੀਆਂ 'ਚ, ਜੋ ਕਿ aamadmiparty ਨਾਲ ਸੰਬੰਧਿਤ ਸਨ। ਇਹਨਾਂ ਵਿੱਚੋਂ ਪ੍ਰਹਲਾਦ ਸਿੰਘ ਸਾਹਨੀ, ਰਾਜਕੁਮਾਰ ਢਿੱਲੋਂ, ਜਰਨੈਲ ਸਿੰਘ, ਰਜੇਸ਼ ਰਿਸ਼ੀ, SK Bagga, Krishan Nagar ਤੋਂ ਰਜਿੰਦਰ ਨਗਰ, ਰਾਘਵ ਚੱਢਾ, ਇਹ ਸਾਰਿਆਂ ਨੇ ਜਿੱਤ ਹਾਸਲ ਕੀਤੀ।
ਤੇ ਦਿੱਲੀ ਦੇ ਸਿੱਖ ਭਾਈਚਾਰਿਆਂ ਦੀ ਵੀ ਸਿਆਸਤ ਦੇ ਵਿੱਚ ਚੰਗੀ ਪਕੜ ਰਹੀ ਆ। ਜਿਵੇਂ ਆਪਾਂ ਗੁਰਮੁਖ ਸਿੰਘ ਨਿਹਾਲ ਸਿੰਘ ਵਾਲਿਆਂ ਦੀ ਗੱਲ ਕਰ ਰਹੇ ਹਾਂ ਕਿ ਪਹਿਲੇ ਸਿੱਖ ਮੁੱਖ ਮੰਤਰੀ ਵਜੋਂ ਰਹੇ ਨੇ, ਹੈ ਨਾ। ਆਪਾਂ ਮਦਨ ਲਾਲ ਖੁਰਾਣਾ ਦੀ ਗੱਲ ਕਰ ਰਹੇ ਹਾਂ, ਆਪਾਂ ਸਾਹਿਬ ਸਿੰਘ ਵਰਮਾ ਦੀ ਗੱਲ ਕਰ ਰਹੇ ਹਾਂ, ਆਪਾਂ ਸ਼ੀਲਾ ਦੀਕਸ਼ਤ ਦੀ ਗੱਲ ਕਰ ਰਹੇ ਹਾਂ ਤੇ ਹੋਰ ਵੀ ਕਿੰਨੇ ਹੀ ਨਾਂ ਨੇ। ਸੋ ਇਹ ਸਾਰੇ ਨਾਮਾਂ ਦੇ ਨਾਲ ਨਾਲ ਮੈਂ ਇਹ ਵੀ ਦੇਖ ਰਿਹਾ ਕਿ ਦਿੱਲੀ ਦੇ ਵਿੱਚ ਜਿਹੜਾ ਹੁਣ ਪਾਸਾ ਪਲਟ ਰਿਹਾ, ਪੰਜਾਬੀਆਂ ਨੂੰ ਅਣਦੇਖੀ ਕੀਤੀ ਜਾ ਰਹੀ ਹੈ, ਉਹਦੇ ਪਿੱਛੇ ਕਹਿੰਦੇ ਕਿ ਕੁੱਲ ਮਿਲਾ ਕੇ ਜੋ ਕਾਰਨ ਹੈ, ਪਿਛਲੇ 15 ਸਾਲਾਂ ਦੌਰਾਨ ਦਿੱਲੀ ਦੀ ਰਾਜਨੀਤੀ ਵਿੱਚ ਬਦਲਾਅ ਆਇਆ। ਪੰਜਾਬੀ ਭਾਈਚਾਰੇ ਦੀ ਥਾਂ ਸਿਆਸੀ ਪਾਰਟੀਆਂ ਨੇ ਹਿੰਦੀ ਭਾਸ਼ਾਈ ਸੂਬਿਆਂ ਨੂੰ ਵਸੋਂ ਨੂੰ ਪਹਿਲ ਦੇਣੀ ਸ਼ੁਰੂ ਕਰ ਦਿੱਤੀ ਹੈ। ਖਾਸ ਕਰ ਯੂਪੀ, ਬਿਹਾਰ ਤੋਂ, ਅਰੁਣਾਚਲ ਤੋਂ ਉਧਰੋਂ ਜਿਹੜੀ ਆ ਰਹੀ ਹੈ, ਉਹਨਾਂ ਦੇ ਸਹਾਰੇ ਹੁਣ ਦਿੱਲੀ ਦੀ ਸਿਆਸਤ ਚੱਲਦੀ ਹੈ। ਕਹਿੰਦੇ ਯੂਪੀ, ਬਿਹਾਰ ਤੇ ਹੋਰ ਹਿੰਦੀ ਭਾਸ਼ੀ ਸੂਬਿਆਂ ਦੇ ਹੱਥੋਂ ਹੀ ਖੇਡ ਚੱਲਦੀ ਹੈ। kejriwal ਦੀ ਸਰਕਾਰ ਵਿੱਚ ਹੁਣ ਤੱਕ ਕਿਸੇ ਵੀ ਸਿੱਖ ਚਿਹਰੇ ਨੂੰ ਕੈਬਨਿਟ ਵਿੱਚ ਅਜੇ ਤੱਕ ਥਾਂ ਨਹੀਂ ਮਿਲੀ। ਇਸ ਨੂੰ ਲੈ ਕੇ ਕਈ ਵਾਰ ਰੌਲਾ ਪਿਆ, ਪਰ ਬਾਵਜੂਦ ਇਸ ਦੇ ਉਹਨਾਂ ਨੇ ਕੁਝ ਨਹੀਂ ਕੀਤਾ। ਦੂਸਰੇ ਪਾਸੇ ਪੰਜਾਬੀਆਂ ਦੀ ਥਾਂ ਦਿੱਲੀ ਵਿੱਚ ਦੂਜੇ ਰਾਜਾਂ ਦੀ ਜਨਸੰਖਿਆ ਵਿੱਚ ਇਸ ਕਦਰ ਇਜ਼ਾਫਾ ਹੁੰਦਾ ਗਿਆ ਕਿ ਸਿਆਸੀ ਪਾਰਟੀਆਂ ਦਾ ਝੁਕਾਅ ਪੰਜਾਬੀਆਂ ਦੀ ਥਾਂ ਤੇ ਬਿਹਾਰ, ਯੂਪੀ ਤੇ ਅਰੁਣਾਚਲ ਦੇ ਹੋਰ ਵੋਟਰਾਂ ਵੱਲ ਹੋ ਗਿਆ, ਜੋ ਕਿ ਦਿੱਲੀ ਦੀ ਸਿਆਸਤ ਦਾ ਹੁਣ ਫੈਸਲਾ ਕਰਦੇ ਨੇ। ਸੋ ਇਹ ਦੋ ਵਰਤਾਰੇ ਨੇ ਜਿਹੜੇ ਧਿਆਨ ਮੰਗਦੇ ਨੇ। ਇੱਕ ਪਾਸੇ ਭਾਜਪਾ ਦਾ ਚਿਹਰਾ, ਭਾਜਪਾ ਦੀ ਨੀਤੀ, ਭਾਜਪਾ ਦੀ ਪੰਜਾਬੀਆਂ ਪ੍ਰਤੀ, ਸਿੱਖ ਭਾਈਚਾਰੇ ਪ੍ਰਤੀ, ਸਮੁੱਚੇ ਪੰਜਾਬ ਪ੍ਰਤੀ ਕਿਹੋ ਜਿਹੀ ਸੋਚ ਹੈ ਜਿਹਦੇ ਵਿੱਚੋਂ ਪ੍ਰਵੇਸ਼ ਵਰਮਾ ਬੋਲਿਆ, ਇਹ ਉਹਦਾ ਦ੍ਰਿਸ਼ ਹੈ। ਦੂਏ ਪਾਸੇ ਜਿਹੜੀ ਧਿਰ ਹੁਣ ਪੰਜਾਬੀਆਂ ਦੀ ਵੋਟ ਕਿਸੇ ਹੀਲੇ ਹਥਿਆਉਣਾ ਚਾਹੁੰਦੀ ਆ, congress ਤਾਂ ਮੁਕਾਬਲੇ 'ਚ ਨਜ਼ਰ ਨਹੀਂ ਆ ਰਹੀ ਉੱਥੇ, congress ਤਾਂ ਕਿਤੇ ਹੈ ਹੀ ਨਹੀਂ, ਲੈ ਦੇ ਕੇ ਮੁਕਾਬਲਾ ਦਿੱਲੀ ਦੇ ਵਿੱਚ ਸਿੱਧਾ aamadmiparty ਔਰ ਭਾਜਪਾ 'ਚ ਹੈ, ਤੇ ਉਹ ਵੀ ਪੰਜਾਬੀਆਂ ਨੂੰ ਹੁਣ ਕਿਤੇ ਉਵੇਂ ਸਤਿਕਾਰ ਨਹੀਂ ਦੇ ਰਹੀ ਜੋ ਪਹਿਲਾਂ ਮਿਲਦਾ ਰਿਹਾ, ਚਾਹੇ ਉਹ ਭਾਜਪਾ ਦੇ ਦੌਰ 'ਚ ਚਾਹੇ congress ਦੇ ਦੌਰ 'ਚ। ਸੋ ਇਹ ਸਵਾਲ ਵੱਡਾ ਹੈ ਕਿ ਦਿੱਲੀ ਹੁਣ ਦਿੱਲੀ 'ਚ ਬੈਠੇ ਪੰਜਾਬੀਆਂ ਨਾਲ ਵੀ ਕਿਵੇਂ ਧੋਖਾ ਕਰ ਰਹੀ ਹੈ। ਚਲੋ ਅਗਾਂਹ ਵਧੀਏ। ਕੇਂਦਰ ਸਰਕਾਰ ਦੇ ਇੱਕ ਹੋਰ ਵਿਤਕਰੇ ਦਾ ਰੂਪ ਆਪਾਂ ਲਗਾਤਾਰ ਵਾਚਦੇ ਰਹੇ ਹਾਂ ਕਿ ਕਦੇ ਸਾਡੇ ਮੈਡੀਕਲ ਕਾਲਜਾਂ ਦੇ ਲਈ ਫੰਡ ਰੋਕ ਲੈਣੇ, ਕਦੇ ਸਾਡੇ ਸਕੂਲਾਂ ਵਾਲੇ ਫੰਡ ਨਹੀਂ ਦੇਣੇ, ਕਦੇ ਸਿਹਤ ਜਿਹੜੇ ਮਤਲਬ ਆਏ ਨੇ ਸਿਹਤ ਕੇਂਦਰ ਨੇ ਉਹਨਾਂ ਦੇ ਫੰਡ ਰੋਕ ਲੈਣੇ। ਸੋ ਉਸੇ ਹਵਾਲੇ ਨਾਲ ਪੰਜਾਬ ਦੇ ਵਿੱਚ aamadmiparty ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ, ਉਹ ਮੁਹੱਲਾ ਕਲੀਨਿਕ ਘੱਟ ਆਪਣੀ ਪ੍ਰਚਾਰ ਦੀ ਦੁਕਾਨ ਜ਼ਿਆਦਾ ਸੀ, ਜਿਹੜੀ ਭਾਜਪਾ ਨੂੰ ਰਾਸ ਨਹੀਂ ਆ ਰਹੀ ਸੀ। ਭਾਜਪਾ ਕਹਿੰਦੀ ਕਿ ਪੈਸਾ ਅਸੀਂ ਭੇਜੀਏ, ਫੋਟੋ ਭਗਵੰਤ ਮਾਨ ਦੀ ਲੱਗੇ ਮਨਜ਼ੂਰ ਨਹੀਂ, ਇਹਦੀ ਫੋਟੋ ਲਾਓ, ਸਾਡੀ ਵਾਲੀ ਸਕੀਮ ਦਾ ਨਾਂ ਲਿਖੋ ਤਾਂ ਪੈਸੇ ਭੇਜਾਂਗੇ। ਉਹਦੇ ਹਵਾਲੇ ਨਾਲ ਆਪਾਂ ਖਬਰ ਵੀ ਕੀਤੀ ਸੀ ਕਿ ਪੰਜਾਬ ਸਰਕਾਰ ਨੇ ਮੰਨ ਲਿਆ। ਹੁਣ ਉਹ ਮੰਨਿਆ ਫੈਸਲਾ ਅਮਲੀ ਰੂਪ 'ਚ ਨਜ਼ਰ ਆਉਣ ਲੱਗਾ। ਮੁਹੱਲਾ ਕਲੀਨਿਕਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਫੋਟੋਆਂ ਉਤਰ ਗਈਆਂ ਤੇ ਉੱਥੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਲਿਖ ਦਿੱਤੇ ਗਏ ਨੇ। ਜੀ ਹਾਂ, ਆਮ ਆਦਮੀ ਕਲੀਨਿਕਾਂ ਦੇ ਨਾਮ ਬਦਲ ਦਿੱਤੇ ਗਏ ਨੇ। ਹੁਣ ਉੱਥੇ ਆਮ ਆਦਮੀ ਕਲੀਨਿਕ ਦੀ ਥਾਂ ਦੇ ਉੱਤੇ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਬੋਰਡ ਲਾ ਦਿੱਤਾ ਗਿਆ। ਭਗਵੰਤ ਮਾਨ ਦੀਆਂ ਫੋਟੋਆਂ ਹਟ ਗਈਆਂ ਨੇ। ਪੰਜਾਬ ਦੇ ਸ਼ਹਿਰੀ ਖੇਤਰ 'ਚ 242 ਆਮ ਆਦਮੀ ਕਲੀਨਿਕ ਤੇ ਇਸੇ ਤਰ੍ਹਾਂ 2800 ਤੋਂ ਵੱਧ ਹੈਲਥ ਐਂਡ ਵੈਲਨੈਸ ਸੈਂਟਰ, ਇਸੇ ਤਰ੍ਹਾਂ 266 ਤੋਂ ਵੱਧ ਮੁੱਢਲੇ ਸਿਹਤ ਕੇਂਦਰ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਨਾਲ ਜਾਣੇ ਜਾਣਗੇ। ਇਹਨਾਂ ਚੋਂ ਸਭ ਤੋਂ ਵੱਧ ਤਕਲੀਫ ਹੈ ਸੱਤਾਧਾਰੀ ਧਿਰ ਨੂੰ 242 ਮੁਹੱਲਾ ਕਲੀਨਿਕਾਂ ਦੇ ਨਾਮ ਭਗਵੰਤ ਮਾਨ ਦੀ ਫੋਟੋ ਉਤਾਰ ਕੇ ਆਯੁਸ਼ਮਾਨ ਆਰੋਗਿਆ ਕੇਂਦਰ। ਇਹ ਪੰਜਾਬੀਆਂ ਨੂੰ ਨਾਂ ਵੀ ਚਾਹੇ ਸਮਝ ਨਾ ਆਵੇ, ਪਰ ਪਤੰਦਰਾਂ ਨੇ ਹਿੰਦੀ ਵਾਲਾ ਨਾਂ ਹੀ ਪੰਜਾਬੀ 'ਚ ਲਿਖਵਾ ਰਹੇ ਨੇ, ਉਹਦਾ ਪੰਜਾਬੀ ਕਰਨ ਵਾਲਾ ਵੀ ਨਾਂ ਨਹੀਂ ਕੋਈ ਹੈਗਾ। ਇਸੇ ਨੂੰ ਬਸ ਐਂ ਲਿਖ ਦਿਓ ਜੀ ਪੰਜਾਬੀ 'ਚ। ਹੁਣ ਇਹ ਪੰਜਾਬੀ ਕਰਨ ਥੋੜਾ ਫਿਰ ਉਹਦਾ। 94 ਚੋਂ 65 ਕਲੀਨਿਕਾਂ ਤੇ ਬੋਰਡ ਬਦਲ ਦਿੱਤੇ ਗਏ ਨੇ। ਲੁਧਿਆਣੇ ਖੇਤਰ ਦੇ ਵਿੱਚ ਜੇਕਰ ਗੱਲ ਕਰੀਏ, ਕਹਿੰਦੇ 94 ਚੋਂ 65 ਆਮ ਆਦਮੀ ਕਲੀਨਿਕਾਂ ਤੇ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਲੱਗ ਗਏ ਨੇ। ਇਹਨਾਂ ਕਲੀਨਿਕਾਂ ਉੱਤੇ ਨਵੇਂ ਬੋਰਡ ਲਾਏ ਗਏ ਨੇ। ਇਹਨਾਂ ਕਲੀਨਿਕਾਂ ਤੇ CM Bhagwant Mann ਦੀ ਫੋਟੋ ਹਟਾ ਦਿੱਤੀ ਗਈ ਆ। ਕੇਂਦਰ ਸਰਕਾਰ ਕੋਲੋਂ ਕਲੀਨਿਕਾਂ ਦੇ ਇਹਨਾਂ ਦੇ ਨਾਮਾਂ ਦੇ ਉੱਤੇ ਉਹਨਾਂ ਨੂੰ ਇਤਰਾਜ਼ ਸੀਗਾ, ਜਿਸ ਨੂੰ ਧਿਆਨ 'ਚ ਰੱਖਦਿਆਂ ਸੂਬਾ ਸਰਕਾਰ ਨੇ ਫੈਸਲਾ ਲਿਆ ਤਾਂ ਕਿ ਫੰਡ ਜਾਰੀ ਹੋ ਜਾਣ। ਇਸੇ ਤਰ੍ਹਾਂ ਸਕੂਲਾਂ ਦੇ ਵੀ ਨਾਮਾਂ ਵਾਲੀ ਪ੍ਰਕਿਰਿਆ, ਉਧਰ ਨੂੰ ਵੀ ਕੰਮ ਤੁਰ ਪਿਆ। ਚਲੋ, ਜੇਕਰ ਪੰਥਕ ਸਿਆਸਤ ਦੀ ਪੰਜਾਬ 'ਚ ਗੱਲ ਕਰੀਏ, ਇੱਕ ਪਾਸੇ SGPC ਮੈਂਬਰਾਂ ਦੀ ਬੈਠਕ ਹੈ ਨਾ, ਸ਼੍ਰੋਮਣੀ akalidal ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਚੰਡੀਗੜ੍ਹ 'ਚ ਇਕੱਤਰ ਹੋਏ। ਵੈਸੇ ਤਾਂ ਸ਼੍ਰੋਮਣੀ ਕਮੇਟੀ ਚੋਣਾਂ ਦੇ ਲਈ ਜੋ ਵੋਟਰ ਸੂਚੀਆਂ 'ਚ ਗੜਬੜ ਘੁਟਾਲਾ ਹੈ, ਉਹ 'ਚ ਕੁਝ ਨਾਮ ਅਜਿਹੇ ਪਾਏ ਗਏ ਨੇ ਜਿਹਦੇ ਨਾਲ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨਹੀਂ ਹੈਗੇ, SGPC ਦੇ ਨਿਯਮਾਂ ਦੇ ਅਨੁਸਾਰ ਉਹ ਵੋਟਰ ਨਹੀਂ ਬਣ ਸਕਦੇ, ਉਹ ਨਾਮ ਨੇ ਜਿਨ੍ਹਾਂ ਨੂੰ ਇਤਰਾਜ਼ ਦੇ ਹਵਾਲੇ ਨਾਲ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਸਾਰੇ ਮੈਂਬਰ ਆਪਣੀ ਆਪਣੀ ਰਿਪੋਰਟਾਂ ਲੈ ਕੇ ਆਏ, ਤੱਥ ਸਾਹਮਣੇ ਰੱਖੇ। ਉਹਨਾਂ ਨੂੰ ਲੈ ਕੇ ਹੁਣ ਗੁਰਦੁਆਰਾ ਚੋਣ ਕਮਿਸ਼ਨ ਕੋਲ ਪਹੁੰਚ ਅਪਰੋਚ ਕਰਕੇ ਉਹਨਾਂ ਨੂੰ ਦਰੁਸਤ ਕਰਾਉਣ ਵਾਲੀ ਪ੍ਰਕਿਰਿਆ, ਕਿਉਂਕਿ ਕੱਲ੍ਹ ਨੂੰ ਇਤਰਾਜ਼ ਦਰਜ ਕਰਾਉਣ ਦਾ ਆਖਰੀ ਦਿਨ ਹੈ। ਉਹਦੇ ਨਾਲ ਨਾਲ ਜਿਹੜੀ ਮੈਂਬਰਸ਼ਿਪ ਮੁਹਿੰਮ ਵਿੱਢੀ ਹੈ, ਉਹਦੇ ਲਈ ਵੀ ਕੰਮ ਚੱਲ ਰਿਹਾ, ਉਹਦੇ ਲਈ ਵੀ ਇਹ ਮੈਂਬਰ ਸੱਦੇ ਗਏ ਨੇ। ਦੂਸਰੇ ਪਾਸੇ ਸੁਧਾਰ ਲਹਿਰ ਵਾਲੀ ਧਿਰ ਆਪਣੇ ਪੱਧਰ ਤੇ ਬੈਠਕ ਦਰ ਬੈਠਕਾਂ ਕਰ ਰਹੀ ਹੈ ਤੇ ਆਉਂਦੇ ਸਮੇਂ 'ਚ ਨਵੀਂ ਪਾਰਟੀ ਨਵੇਂ ਰੂਪ 'ਚ ਤੁਹਾਨੂੰ ਸਾਹਮਣੇ ਵੀ ਆ ਸਕਦੀ ਹੈ। ਇੱਕ ਹੋਰ akalidal ਸਾਹਮਣੇ ਆਉਣ ਦੀ ਤਿਆਰੀ ਦੇ ਵਿੱਚ ਵੀ ਹੈ। ਇੱਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਮੈਂਬਰ ਹੀ ਜਿਹੜੇ ਵਰਕਿੰਗ ਕਮੇਟੀ ਦੇ ਵਿੱਚ ਵੀ ਨਜ਼ਰ ਆਉਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਮੈਂਬਰ ਜਥੇਦਾਰ ਸਾਹਿਬ ਕੋਲ ਪਹੁੰਚ ਕਰ ਰਹੇ ਨੇ ਜਿਹੜੇ ਬਾਦਲ ਧਿਰ ਨਾਲ ਸੰਬੰਧਿਤ ਨਹੀਂ ਹੈਗੇ। ਪਰ ਬਿਲਕੁਲ ਜੀ, ਵਿਰੋਧੀ ਧਿਰ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਜਥੇਦਾਰ ਸਾਹਿਬ ਨੂੰ ਯਾਦ ਪੱਤਰ ਸੌਂਪਿਆ ਗਿਆ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰ ਨੇ ਜੀ ਜਸਵੰਤ ਸਿੰਘ ਪੁੜੈਣ ਤੇ ਹੋਰ ਮੈਂਬਰ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਗਏ। ਜਥੇਦਾਰ ਗਿਆਨੀ ਰਘੁਵੀਰ ਸਿੰਘ ਨੂੰ ਇੱਕ ਮੰਗ ਪੱਤਰ ਸੌਂਪਿਆ ਕਿ ਜਥੇਦਾਰ ਸਾਹਿਬ, ਤੁਸੀਂ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਪੜ੍ਹੇ ਸੀ, ਜੋ ਫੈਸਲੇ ਸੁਣਾਏ ਸੀ, ਉਹਨਾਂ ਦੀ ਤਾਮੀਲ ਨਹੀਂ ਹੋ ਰਹੀ।
ਉਹਨਾਂ ਨੂੰ ਪ੍ਰਮਾਣਿਤ ਤੌਰ ਦੇ ਉੱਤੇ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਲਈ ਅਸੀਂ ਤੁਹਾਨੂੰ ਯਾਦ ਪੱਤਰ ਦੇਣ ਆਏ ਹਾਂ, ਅਸੀਂ ਤੁਹਾਨੂੰ ਬੇਨਤੀ ਪੱਤਰ ਦੇਣ ਆਏ ਹਾਂ, ਅਸੀਂ ਤੁਹਾਨੂੰ ਆਖਣ ਆਏ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਹੁਕਮਨਾਮਿਆਂ ਨੂੰ ਲਾਗੂ ਕਰਾਉਣ ਲਈ ਤੁਸੀਂ ਅਕਾਲੀ ਦਲ ਬਾਦਲ ਧਿਰ ਨੂੰ ਆਦੇਸ਼ ਮੁੜ ਕੇ ਜਾਰੀ ਕਰੋ। ਸੋ ਇਹਦੇ ਲਈ ਬਕਾਇਦਾ ਤੌਰ ਤੇ ਜਸਵੰਤ ਸਿੰਘ ਪੁੜੈਨ ਤੇ ਹੋਰ ਮੈਂਬਰ ਗਏ ਨੇ। ਇੱਕ ਪਾਸੇ ਬਾਦਲ ਧਿਰ ਆਪਣੀ ਮੈਂਬਰਸ਼ਿਪ ਮੁਹਿੰਮ ਅਗਾਂਹ ਵਧਾ ਚੁੱਕੀ ਆ, ਦੂਸਰੇ ਪਾਸੇ ਧਾਮੀ ਹੋਰੀਂ 7 ਮੈਂਬਰੀ ਕਮੇਟੀ ਨੂੰ ਲੈ ਕੇ ਦੁਵਿਧਾ 'ਚ ਨੇ, ਤੀਸਰੇ ਪਾਸੇ ਵਡਾਲਾ ਵਾਲੀ ਧਿਰ ਹੁਣ ਆਪਣੇ ਦਮ ਦੇ ਉੱਤੇ ਨਵੀਂ ਪਾਰਟੀ ਦੀ ਗਠਨ ਦੀ ਤਿਆਰੀ 'ਚ ਹੈ ਤੇ ਇੱਧਰ SGPC member ਇੱਕ ਵਾਰ ਫਿਰ ਜਥੇਦਾਰ ਸਾਹਿਬ ਕੋਲ ਸ਼ਿਕਾਇਤ ਲੈ ਕੇ ਗਏ ਨੇ ਕਿ ਇਹ ਜੀ ਇਹ ਤਾਂ ਹੁਕਮਨਾਮਿਆਂ ਤੋਂ ਭਗੌੜੇ ਹੋ ਗਏ, ਉਹਨਾਂ ਨੂੰ ਹੁਕਮਨਾਮੇ ਮਨਾਓ, ਲਾਗੂ ਕਰਾਓ, ਨਹੀਂ ਤਾਂ ਫਿਰ ਤਲਬ ਕਰਕੇ ਅਗਲੀ ਕਾਰਵਾਈ ਵਿੱਢੋ। ਸੋ ਪੰਥਕ ਸਿਆਸਤ ਦੇ ਵਿੱਚ ਖਾਸਾ ਉਲਟ ਫੇਰ, ਖਾਸੀ ਜਦੋਜਹਿਦ, ਖਾਸੀ ਰਸਾਕਸੀ ਅਜੇ ਵੀ ਬਰਕਰਾਰ ਹੈ। ਵੈਸੇ ਦੁਨੀਆ ਦੇ ਨਕਸ਼ੇ ਦੇ ਉੱਤੇ ਹਲਚਲ ਤਾਂ ਮਚਾ ਦਿੱਤੀ ਹੈ ਟਰੰਪ ਨੇ ਸਹੁੰ ਚੁੱਕਣ ਤੋਂ ਬਾਅਦ ਆਪਣੇ ਨਵੇਂ ਫੈਸਲਿਆਂ ਨਾਲ। ਉਹਨਾਂ ਦੇ 4-5 ਫੈਸਲੇ ਤਾਂ ਅਜਿਹੇ ਨੇ ਜਿਨੇ ਪੂਰੇ ਦੁਨੀਆ ਦੇ ਵਿੱਚ ਚਰਚਾ ਛੇੜ ਦਿੱਤੀ ਹੈ ਕਿ ਅਮਰੀਕਾ ਹੁਣ ਕਿਹੜਾ ਰਾਹ ਅਖਤਿਆਰ ਕਰਨ ਜਾ ਰਿਹਾ। ਟਰੰਪ ਵੱਲੋਂ ਸਹੁੰ ਚੁੱਕਣ ਤੋਂ ਬਾਅਦ ਸਭ ਤੋਂ ਪਹਿਲਾਂ WHO ਨੂੰ ਅਮਰੀਕਾ ਦੇ WHO ਚੋਂ ਅਮਰੀਕਾ ਨੂੰ ਵਾਪਸ ਲੈਣਾ, ਅਮਰੀਕਾ ਦਾ ਨਾਮ ਵਾਪਸ ਲੈਣ ਦਾ ਫੈਸਲਾ, ਫਿਰ ਮੈਕਸੀਕੋ ਸਰਹੱਦ ਤੇ ਕੰਧ ਬਣਾਉਣ ਵਾਲਾ ਫੈਸਲਾ, ਫਿਰ ਮੈਕਸੀਕੋ ਤੇ ਕੈਨੇਡਾ ਉੱਤੇ 25% ਤੱਕ ਟੈਰਿਫ ਲਾਇਆ ਜਾਊਗਾ, ਇਹੋ ਜਿਹਾ ਫੈਸਲਾ, ਫਿਰ ਅਮਰੀਕਾ 'ਚ ਸਿਰਫ ਦੋ ਹੀ ਲਿੰਗ ਹੋਣਗੇ, ਥਰਡ ਜੈਂਡਰ ਦੀ ਕੋਈ ਥਾਂ ਨਹੀਂ ਹੁਣ, ਮਰਦ ਤੇ ਔਰਤ ਹੀ ਹੋਣਗੇ, ਥਰਡ ਜੈਂਡਰ ਨਹੀਂ ਹੋਊਗਾ, ਇਹ ਫੈਸਲਾ। ਫਿਰ ਇਸੇ ਤਰ੍ਹਾਂ ਅਮਰੀਕਾ 'ਚ ਜਨਮ ਤੋਂ ਪ੍ਰਾਪਤ ਨਾਗਰਿਕਤਾ ਦਾ ਅਧਿਕਾਰ ਖਤਮ, ਜਿਹੜਾ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਪਰ ਇਹ ਸਭ ਦੇ ਦਰਮਿਆਨ ਭਾਰਤ 'ਚ ਜੋ ਫਿਕਰ ਹੈ ਉਹ ਹੈ ਕਿ ਹੁਣ ਉੱਥੋਂ ਜਿਹੜੇ ਡਿਪੋਰਟ ਕੀਤੇ ਜਾਣਗੇ ਉਹਨਾਂ ਦੀ ਗਿਣਤੀ ਕਿੰਨੀ ਹੋਏਗੀ। ਇੱਕ ਪਾਸੇ ਦਾਅਵਾ ਕੀਤਾ ਜਾ ਰਿਹਾ ਕਿ ਗਿਣਤੀ 20,000 ਹੋ ਸਕਦੀ ਹੈ, ਪਰ ਦੂਸਰੇ ਪਾਸੇ ਇਹ ਵੀ ਫਿਕਰ ਹੈ ਕਿ ਕਿਤੇ ਗਿਣਤੀ 2,20,000 ਤਾਂ ਨਹੀਂ ਹੋਏਗੀ। ਜੀ ਹਾਂ, ਦਾਅਵਾ ਹੈ ਕਿ ਅਮਰੀਕਾ ਦੇ ਵਿੱਚ 18 ਤੋਂ 20,000 ਅਜਿਹੇ ਭਾਰਤੀ ਨੇ ਜਿਹੜੇ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ, ਜਿਨ੍ਹਾਂ ਕੋਲ ਉੱਥੋਂ ਦੀ PR ਲੈਣ ਦੀ ਜਾਂ ਉੱਥੋਂ ਦੀ ਨਾਗਰਿਕਤਾ ਹਾਸਲ ਕਰਨ ਦੇ ਲਈ ਉਹ ਦਸਤਾਵੇਜ਼ ਨਹੀਂ ਹੈਗੇ ਜਿਹਦੇ ਨਾਲ ਉੱਥੇ ਉਹ ਪੱਕੇ ਵਸਨੀਕ ਬਣ ਸਕਣ। ਇਸ ਲਈ ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਵਸੇ ਨੇ। ਇਹਨਾਂ ਦੀ ਗਿਣਤੀ 18 ਤੋਂ 20,000 ਹੈ। ਉਹਨਾਂ ਨੂੰ ਅਮਰੀਕਾ ਕਦੇ ਵੀ ਹੁਣ ਤੋਰ ਸਕਦਾ, ਜਿਹੋ ਜਿਹਾ ਟਰੰਪ ਨੇ ਫੈਸਲਾ ਲਿਆ। ਇਹ ਪਹਿਲੂ ਹੈ ਇੱਕ ਪਾਸੇ। ਕਹਿੰਦੇ ਜੀ ਕਿ ਅਮਰੀਕਾ ਦੇ ਵਿੱਚ ਪਿਛਲੇ ਮਹੀਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਡੀਲ ਕਰਨ ਵਾਲੀ ਸਰਕਾਰੀ ਸੰਸਥਾ ICE ਨੇ ਕਰੀਬ 15 ਲੱਖ ਲੋਕਾਂ ਦੀ ਇੱਕ ਸੂਚੀ ਬਣਾਈ। ਉਹਨਾਂ 15 ਲੱਖ ਲੋਕਾਂ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਰਹਿ ਰਹੇ ਨੇ ਦੁਨੀਆ ਭਰ ਦੇ, ਉਹਨਾਂ 15 ਲੱਖ ਗੈਰ ਕਾਨੂੰਨੀ ਅਮਰੀਕਾ 'ਚ ਰਹਿ ਰਹੇ ਲੋਕਾਂ ਦੇ ਵਿੱਚ 18 ਤੋਂ 20,000 ਭਾਰਤੀਆਂ ਦੀ ਸੂਚੀ ਵੀ ਹੈ। ਉਹਨਾਂ 'ਚ 18 ਤੋਂ 20,000 ਭਾਰਤੀ ਵੀ ਨੇ। ਤੇ ਪਤਾ ਤਾਂ ਇਹ ਲੱਗ ਰਿਹਾ ਕਿ ਇਸ ਮਸਲੇ ਤੇ ਡਿਪੋਰਟ ਕਰਨ ਵਾਲਿਆਂ ਦੇ ਮਸਲੇ ਦੇ ਉੱਤੇ ਅਮਰੀਕਾ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕੱਢਣ ਦੀ ਬਜਾਏ ਭਾਰਤ ਸਰਕਾਰ ਉਹਨਾਂ ਨੂੰ ਵਾਪਸ ਲੈਣ ਦੇ ਲਈ ਤਿਆਰ ਹੋ ਗਈ ਹੈ।
ਉਹ ਕਹਿੰਦੇ ਭੇਜ ਦਿਓ ਜੀ, ਅਸੀਂ ਸੰਭਾਲ ਲਾਂਗੇ। ਮੰਨਿਆ ਇਹ ਜਾ ਰਿਹਾ ਕਿ ਭਾਰਤ ਸਰਕਾਰ ਨੂੰ ਇਹ ਫਿਕਰ ਹੈ ਕਿ ਕਿਤੇ ਜੇਕਰ ਗੈਰ ਕਾਨੂੰਨੀ ਮੁੱਦਿਆਂ ਤੇ, ਗੈਰ ਕਾਨੂੰਨੀ ਨਾਗਰਿਕਤਾ ਵਾਲੇ ਮੁੱਦਿਆਂ ਤੇ ਅਸੀਂ ਕੋਈ ਸਟੈਂਡ ਲਿਆ ਤਾਂ ਕਿਤੇ H1B visa ਤੇ ਸਟੂਡੈਂਟ ਵੀਜ਼ਿਆਂ ਦੇ ਉੱਤੇ, ਉਸ ਪ੍ਰੋਗਰਾਮਾਂ ਦੇ ਉੱਤੇ ਕੋਈ ਰੋਕ ਨਾ ਲੱਗ ਜਾਵੇ, ਇਸ ਲਈ ਕਹਿੰਦੇ ਉਹ ਵਿਰੋਧ ਨਹੀਂ ਕਰ ਪਾ ਰਹੇ। ਇਹ ਵਿਰੋਧ ਇਸ ਕਾਰਨ ਨਹੀਂ ਕਰ ਪਾ ਰਹੇ ਕਿ ਅਮਰੀਕਾ ਦਾ ਡਰ ਇੰਨਾ। ਇਹੀ ਕੰਮ ਕੈਨੇਡਾ ਨੇ ਕੀਤਾ ਹੁੰਦਾ ਤਾਂ ਤਸੱਲੀ ਮਚਾਉਂਦੇ ਸਾਡੇ ਵਾਲੀ ਸਰਕਾਰ ਵੀ ਤੇ ਸਾਡੇ ਵਾਲਾ ਮੀਡੀਆ ਵੀ। ਚਲੋ, ਹੁਣ ਅਮਰੀਕਾ ਸਰਕਾਰ ਦੇ ਅੰਕੜਿਆਂ ਮੁਤਾਬਕ 2023 ਦੇ ਵਿੱਚ 3,86,000 ਲੋਕਾਂ ਨੂੰ H1B visa ਦਿੱਤਾ ਗਿਆ, ਜਿਨ੍ਹਾਂ 'ਚ ਲਗਭਗ 3/4 ਭਾਰਤੀ ਨਾਗਰਿਕ ਸੀ। ਪਰ ਇੱਕ ਪਾਸੇ ਕਿਹਾ ਜਾ ਰਿਹਾ ਕਿ 15 ਲੱਖ ਗੈਰ ਕਾਨੂੰਨੀ ਲੋਕ ਨੇ, ਜਿਨ੍ਹਾਂ 'ਚੋਂ 18-20 ਹਜ਼ਾਰ ਭਾਰਤੀ ਨੇ। ਦੂਏ ਪਾਸੇ ਅਮਰੀਕਾ 'ਚ ਗੈਰ ਕਾਨੂੰਨੀ ਰੂਪ ਨਾਲ ਰਹਿ ਰਹੇ ਭਾਰਤੀ ਕਿੰਨੇ ਨੇ, ਇਸ ਬਾਰੇ ਕੋਈ ਜਾਣਕਾਰੀ ਸਪਸ਼ਟ ਨਹੀਂ ਹੈ। ਉਹਦਾ ਹਵਾਲਾ ਇਸ ਲਈ ਹੈ ਕਿਉਂਕਿ ਪਿਛਲੇ ਸਾਲ ਹੋਮਲੈਂਡ ਸੁਰੱਖਿਆ ਵਿਭਾਗ ਨੇ ਇੱਕ ਰਿਪੋਰਟ ਦਾ ਦਾਅਵਾ ਕਰਦਿਆਂ ਇੱਕ ਅੰਦਾਜ਼ਾ ਲਾਇਆ ਕਿ 2022 ਤੱਕ ਅਮਰੀਕਾ ਦੇ ਵਿੱਚ ਕਰੀਬ 2,20,000 ਭਾਰਤੀ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ। ਹੁਣ ਉਹ ਕਹਿ ਰਹੇ 18 ਤੋਂ 20 ਹਜ਼ਾਰ ਹੈ, ਇਹ ਰਿਪੋਰਟ ਕਹਿ ਰਹੀ ਹੈ 2,20,000। ਨਿਊਜ਼ ਰਿਸਰਚ ਸੈਂਟਰ ਨੇ ਸਾਲ 2022 ਦੀ ਰਿਪੋਰਟ ਮੁਤਾਬਕ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਅਮਰੀਕਾ 'ਚ ਪ੍ਰਵਾਸੀਆਂ ਦੀ ਗਿਣਤੀ 10 ਕਰੋੜ ਤੋਂ ਜ਼ਿਆਦਾ ਹੋਣ ਦਾ ਅੰਦਾਜ਼ਾ ਲਾਇਆ, ਤੇ 10 ਕਰੋੜ ਤੋਂ ਜ਼ਿਆਦਾ ਵਾਲੇ ਦੇ ਵਿੱਚ ਕਹਿੰਦੇ ਜੀ 2,20,000 ਤੋਂ ਜ਼ਿਆਦਾ ਸਾਡੇ ਭਾਰਤੀ ਹਨ। ਹੁਣ ਇਹਨਾਂ ਸਾਰਿਆਂ ਦੇ ਉੱਤੇ ਕਹਿੰਦੇ ਜੀ ਲਗਭਗ ਟਰੰਪ ਨੇ ਨਿਯਮ ਸਖਤ ਕਰਤੇ। ਇੱਕ ਤਾਂ ਇਹ ਕਿ ਵੀ ਜੇ ਜਵਾਕ ਜੰਮਣ ਦਾ ਮਤਲਬ, ਅਮਰੀਕਾ ਦੀ ਧਰਤੀ ਤੇ ਜਵਾਕ ਜੰਮਣ ਦਾ ਮਤਲਬ ਇਹ ਨਹੀਂ ਕਿ ਗਰੰਟਡ ਉਹ ਅਮਰੀਕਾ ਦਾ ਹੀ ਨਾਗਰਿਕ ਹੋ ਗਿਆ। ਦੋਵਾਂ ਚੋਂ ਮਾਂ ਪਿਓ ਚੋਂ ਇੱਕ ਦਾ ਹੋਣਾ ਜ਼ਰੂਰੀ ਹੈ, ਨਹੀਂ ਤਾਂ ਫਿਰ ਉਹਦੀ ਨਾਗਰਿਕਤਾ ਨਹੀਂ। ਔਰ ਇਹ ਐਲਾਨ ਤੋਂ ਬਾਅਦ ਨਿਯਮ ਜਦੋਂ ਲਾਗੂ ਹੋਊਗਾ, ਹੁਕਮਾਂ ਤੇ ਲਾਗੂ ਹੋਣ ਦੇ ਲਈ 30 ਦਿਨ ਦਾ ਵਕਤ ਹੈ। 30 ਦਿਨ ਤੋਂ ਬਾਅਦ ਜਿਹੜਾ ਵੀ ਜਵਾਕ ਉੱਥੇ ਅਜਿਹੇ ਕਿਸੇ ਪਰਿਵਾਰ 'ਚ ਜੰਮਿਆ ਜਿਹਦੇ ਮਾਂ ਪਿਓ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ ਜਾਂ ਮਤਲਬ ਪ੍ਰਵਾਸੀ ਨੇ, ਗੈਰ ਕਾਨੂੰਨੀ ਤਰੀਕੇ ਨਾਲ ਆਏ ਨੇ, ਉਹਨਾਂ ਕੋਲ ਦਸਤਾਵੇਜ਼ ਨਹੀਂ ਹੈਗੇ, PR ਨਹੀਂ ਹੈਗੇ ਜਾਂ ਨਾਗਰਿਕ ਨਹੀਂ ਹੈਗੇ, ਤਾਂ ਉਹਨਾਂ ਦੇ ਜਵਾਕ ਨੂੰ ਵੀ ਨਾਗਰਿਕਤਾ ਦਾ ਹੱਕ ਨਹੀਂ ਮਿਲੂਗਾ। ਦੂਸਰਾ, ਵੱਡੀ ਗਿਣਤੀ ਦੇ ਵਿੱਚ ਉੱਥੋਂ ਲੋਕਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਹੈ ਤੇ ਜਿਹਦੇ ਵਿੱਚ ਭਾਰਤੀਆਂ ਦੀ ਗਿਣਤੀ ਵੀ ਕਾਫੀ ਦੱਸੀ ਜਾ ਰਹੀ ਹੈ। ਹੁਣ ਇਹ ਆਉਣ ਵਾਲਾ ਵਕਤ ਤੈਅ ਕਰੂਗਾ ਕਿ ਉਹ ਗਿਣਤੀ 18 ਤੋਂ 20 ਹਜ਼ਾਰ ਹੈ ਜਾਂ 2,20,000 ਦੇ ਕਰੀਬ ਹੈ। ਇੱਕ ਪਾਸੇ ਕੈਨੇਡਾ ਦੇ ਹਵਾਲੇ ਨਾਲ ਇਹ ਫਿਕਰਮੰਦੀ ਵਧੀ ਹੈ ਕਿ ਉੱਥੋਂ ਵੱਡੀ ਗਿਣਤੀ 'ਚ ਡਿਪੋਰਟ ਹੋਣੇ, ਦੂਸਰੇ ਪਾਸੇ ਇਹ ਤੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਫਿਕਰ ਹੈ ਕਿਉਂਕਿ ਜਦੋਂ ਕੈਨੇਡਾ ਅਮਰੀਕਾ ਦੀ ਗੱਲ ਆਊਗੀ ਤਾਂ ਵੱਡੀ ਗਿਣਤੀ 'ਚ ਪੰਜਾਬੀ ਵੀ ਇਹਨਾਂ ਮੁਲਕਾਂ 'ਚ ਵਸੇ ਹੋਏ ਨੇ, ਭਾਰਤੀਆਂ ਦੇ ਵਿੱਚ ਵੱਡੀ ਗਿਣਤੀ ਇਹਨਾਂ ਦੀ ਹੈ। ਇਸੇ ਲਈ ਇਹ ਪਹਿਲੂ ਫਿਕਰਮੰਦੀ ਵਾਲਾ ਸੀ, ਅਸੀਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।